ਦੇਖੋ ਅਜ ਮਾਨਯੋਗ ਮੁਹਾਲੀ ਦੀ ਅਦਾਲਤ ਦੇ ਵਿੱਚ ਵਿਕਰਮ ਜੀਠੀਆ ਸਾਹਿਬ ਦੇ ਕੇਸ ਦੇ ਵਿੱਚ ਦੋ ਐਪਲੀਕੇਸ਼ਨਸ ਕੰਸੀਡਰੇਸ਼ਨ ਵਾਸਤੇ ਰੱਖੀਆਂ ਗਈਆਂ ਸੀ ਇੱਕ ਜਿਹੜੀ ਉਹਨਾਂ ਦੀ ਬੈਰਕ ਚੇਂਜ ਹੈ ਦੂਜੀ বেল ਐਪਲੀਕੇਸ਼ਨ ਬੈਰਕ ਚੇਂਜ ਦੀ ਐਪਲੀਕੇਸ਼ਨ ਚ ਲਾਸਟ ਡੇਟ ਤੇ ਕੋਰਟ ਨੇ ਡਾਇਰੈਕਟ ਕੀਤਾ ਸੀ ਡੀਜੀਪੀ ਪ੍ਰੈਜ਼ੈਂਸ ਨੂੰ ਕਿ ਉਹ ਸਾਰੀ ਚੀਜ਼ਾਂ ਨੂੰ ਅਸੈਸ ਕਰਕੇ ਕੋਰਟ ਦੇ ਵਿੱਚ ਰਿਪਲਾਈ ਫਾਈਲ ਕਰਨਗੇ ਕਿ ਕੀ ਜੇਲ ਮੈਨੂਅਲ ਔਰ ਖਾਸ ਕਰਕੇ ਜਿਹੜਾ ਉਹਦਾ ਸੈਕਸ਼ਨ 20 ਹੈ ਕਿ ਜੇਲ ਡਿਪਾਰਟਮੈਂਟ ਉਹਨੂੰ ਕੰਪਲਾਈ ਕਰ ਰਿਹਾ ਹੈ ਅਜੋਦੇ ਬਾਬਤ ਡੀਜੀਪੀ ਪ੍ਰੈਜ਼ੈਂਸ ਦਾ ਰਿਪਲਾਈ ਇੱਕ ਸੀਲਡ ਇਨਵੈਲਪ ਦੇ ਵਿੱਚ ਕੋਰਟ ਦੇ ਵਿੱਚ ਉਹਨਾਂ ਨੇ ਫਾਈਲ ਕੀਤਾ ਤੇ ਸਟੇਟ ਨੇ ਰਿਕੁਐਸਟ ਕੀਤੀ ਹੈ ਕਿ ਇਹਨੂੰ ਸੀਕ੍ਰੀਟ ਡਾਕੂਮੈਂਟ ਰੱਖਿਆ ਜਾਵੇ ਸੋ ਉਹ ਫਾਈਲ ਦਾ ਪਾਰਟ ਬਣਾ ਲਿਆ ਗਿਆ ਪਰ ਅਸੀਂ ਨਾਲ ਹੀ ਕੋਰਟ ਨੂੰ ਰਿਕੁਐਸਟ ਕੀਤੀ ਹੈ ਕਿ ਸਾਨੂੰ ਉਹਦੀ ਕਾਪੀ ਮਿਲਣੀ ਚਾਹੀਦੀ ਅਗਰ ਇਸ ਤੇ ਕੋਈ ਬਹਿਸ ਹੋਣੀ ਹੈ ਅਗਰ ਇਹ ਤੇ ਅੰਡਰ ਕੰਸੀਡਰੇਸ਼ਨ ਹੈ ਤਾਂ ਸਾਨੂੰ ਉਹਦੀ ਕਾਪੀ ਮਿਲਣੀ ਚਾਹੀਦੀ ਹੈ ਸੋ ਅਸੀਂ ਹੁਣ ਉਹਦੀ ਕਾਪੀ ਲਈ ਅਪਲਾਈ ਕੀਤਾ ਜੋ ਕੋਰਟ ਸ ਹੈ ਉਦੀ ਕਾਪੀ ਸਾਨੂੰ ਮਿਲ ਕੇ ਹੁਣ ਅਗਲੀ ਤਾਰੀਖ ਜਿਹੜੀ ਬੈਰਕ ਵਾਲੇ ਮਾਮਲੇ ਤੇ ਬਹਿਸ ਤੇ ਆ ਉਹ ਦੋ ਤਾਰੀਖ ਰੱਖੀ ਗਈ ਹੈ 2 ਅਗਸਤ 2 ਤੇ ਜਿਹੜੀ ਬੈਰ ਦੂਜੀ ਬੇਲ ਐਪਲੀਕੇਸ਼ਨ ਅੱਜ ਮਜੀਠੀਆ ਸਾਹਿਬ ਦੀ ਸੀ ਤੁਸੀਂ ਦੇਖੋ ਵੀ ਪਹਿਲਾਂ ਇੱਕ ਤਾਰੀਖ ਲਈ ਹਫਤੇ ਦੀ ਵਿਜੀਲੈਂਸ ਨੂੰ ਅਗਲੀ ਤਾਰੀਖ ਤੇ ਆ ਕੇ ਫੇਰ ਰਿਕੁਐਸਟ ਕੀਤੀ ਜੀ ਸਾਨੂੰ ਰਿਪਲਾਈ ਲਈ ਹਫਤਾ ਹੋਰ ਚਾਹੀਦਾ ਫੇਰ ਦੋ ਦਿਨ ਦਾ ਸਮਾਂ ਮਿਲਿਆ ਅੱਜ ਵੀ 1.5 ਵਜੇ ਇਸ ਕੇਸ ਦੀ ਸੁਣਵਾਈ ਹੋਣੀ ਸੀ ਇਹਨਾਂ ਨੇ ਰਿਪਲਾਈ ਫੇਰ 2.5 ਵਜੇ ਤੱਕ ਲਿਆਂਦਾ ਸਾਨੂੰ ਵੀ ਵੇਟ ਕਰਨ ਫੇਰ ਵਿਜੀਲੈਂਸ ਦਾ ਰਿਪਲਾਈ ਅੱਜ ਜਿਹੜਾ ਫਾਈਲ ਹੋਇਆ ਸੋ ਹੁਣ ਉਹ ਜਿਹੜਾ ਵਿਜੀਲੈਂਸ ਦਾ ਰਿਪਲਾਈ ਆ ਗਿਆ ਸੋ ਹੁਣ ਇਹਦੇ ਵਿੱਚ ਬਹਿਸ ਦੇ ਲਈ 30th ਰੱਖੀ ਗਈ ਹੈ ਇਨ ਦਾ ਮੀਨ ਟਾਈਮ ਅਗਰ ਅਸੀਂ ਉਸ ਰਿਪਲਾਈ ਦਾ ਕੋਈ ਰੀਜੋਇਂਡਰ ਫਾਈਲ ਕਰਨਾ ਅਸੀਂ 30 ਤਰੀਕ ਤੋਂ ਪਹਿਲਾਂ 30 ਤਰੀਕ ਤੋਂ ਪਹਿਲਾਂ ਐਡਵਾਂਸ ਕਾਪੀ ਦੇ ਦੇਾਂਗੇ ਔਰ ਇਹੀ ਚੀਜ਼ ਸਟੇਟ ਨੂੰ ਵੀ ਕਹੀ ਗਈ ਸੀ ਕਿਉਂਕਿ ਜਿਹੜਾ ਅੱਜ ਰਿਪਲਾਈ ਫਾਈਲ ਹੋਣਾ ਸੀ ਇਹਦੀ ਇਹਨਾਂ ਨੇ ਸਾਨੂੰ ਐਡਵਾਂਸ ਕਾਪੀ ਦੇਣੀ ਸੀ ਜੋ ਨਹੀਂ ਦਿੱਤੀ ਗਈ ਅੱਜ ਕੋਰਟ ਦੇ ਵਿੱਚ ਹੀ ਸਾਨੂੰ ਰਿਪਲਾਈ ਦੀ ਕਾਪੀ ਦਿੱਤੀ ਗਈ ਹੈ ਸੋ ਅਸੀਂ ਉਹਨੂੰ ਹੁਣ ਪੜ੍ਹ ਕੇ ਉਹਦੇ ਵਿੱਚ ਜੇ ਕੋਈ ਜਵਾਬ ਦੇਣਾ ਉਹ 30 ਤਰੀਕ ਤੋਂ ਪਹਿਲਾਂ ਐਡਵਾਂਸ ਕਾਪੀ ਦੇ ਨਾਲ ਕੋ ਤੇ 30 ਤਰੀਕ ਨੂੰ ਹੁਣ ਵਿਕਰਮ ਮਜੀਠੀਆ ਸਾਹਿਬ ਦੀ ਜਿਹੜੀ ਬੇਲ ਹੈ ਇਹਦੇ ਚ ਬਹਿਸ ਹੋਏਗੀ ਤੇ ਸਵੇਰੇ 10 ਵਜੇ ਦਾ ਹੀ ਟਾਈਮ ਕੋਟ ਨੇ ਰੱਖਿਆ ਹੈ ਕਿ 30 ਤਰੀਕ ਨੂੰ ਇਸ ਬੇਲ ਦੇ ਵਿੱਚ ਹੁਣ ਬਹਿਸ ਹੋਏਗੀ ਠੀਕ